ਤੁਸੀਂ ਸੁਣ ਰਹੇ ਹੋ ਕਿਤਾਬ ਬੇਲਿਓ ਨਿਕਲਦੇ ਸ਼ੇਰ 21ਵਾਂ ਅੰਕ ਹੈ ਜੱਸਾ ਸਿੰਘ ਖਾਏ ਬਾਈਕ ਆਏ ਤੋ ਵੀ ਸਿੰਘ ਜੀ ਲੜਤੋ ਜਾਏ ਤੁਹਾਨੂੰ ਪਿੱਛੇ ਵਹੀਰ ਕੋਲ ਆ ਜਾਣਾ ਚਾਹੀਦਾ ਹੈ ਜਥੇਦਾਰ ਜੀ ਅਫਗਾਨ ਲੜਾਕਿਆਂ ਦੀਆਂ ਬੰਦੂਖਾਂ ਦੇ ਮੂੰਹ ਸਰਦਾਰ ਜੱਸਾ ਸਿੰਘ ਵੱਲ ਹੋ ਗਏ ਦੇਖ ਕੇ ਸਰਦਾਰ ਚਰਤ ਸਿੰਘ ਨੇ ਪਿੱਛੋਂ ਸਰਦਾਰ ਨੂੰ ਆਵਾਜ਼ ਮਾਰੀ ਸਰਦਾਰ ਜੱਸਾ ਸਿੰਘ ਦੀ ਗੋਲੀ ਉਸ ਹਾਥੀ ਦੇ ਮੱਥੇ ਵਿੱਚ ਵੱਜੀ ਜਿਸ ਉੱਤੇ ਅਬਦਾਲੀ ਸਵਾਰ ਸੀ ਹਾਥੀ ਦੇ ਪੈਰ ਉਖੜ ਗਏ ਤੇ ਅਬਦਾਲੀ ਡਿੱਗਦਾ ਡਿੱਗਦਾ ਬਚਿਆ ਅਫਗਾਨ ਸੇਨਾਂ ਦੇ ਤਾਂ ਮਾਨੋ ਪੈਰਾਂ ਹੇਠੋਂ ਜ਼ਮੀਨ ਹੀ ਨਿਕਲ ਗਈ ਸੀ ਇਸ ਤੋਂ ਪਹਿਲਾਂ ਕਿ ਅਬਦਾਲੀ ਕੁਝ ਬੋਲਦਾ ਅਫਗਾਨਾਂ ਦੀ ਬੰਦੂਕਾਂ ਵਾਲੀ ਕਤਾਰ ਦੇ ਸਭ ਨਿਸ਼ਾਨਚੀਆਂ ਨੇ ਸ਼ਿਸ਼ਟ ਸਰਦਾਰ ਜੱਸਾ ਸਿੰਘ ਵੱਲ ਬੰਨ ਲਈ ਅਬਦਾਲੀ ਘੂੜੇ ਤੇ ਸਵਾਰ ਹੋ ਗਿਆ ਤੇ ਸਰਦਾਰ ਦੇ ਅੱਖੋਂ ਓਲੇ ਹੋ ਗਿਆ ਮਿਸਲਾਂ ਦੇ ਸਭ ਸਿੱਖ ਸਰਦਾਰਾਂ ਤੇ ਵਹੀਰ ਨੂੰ ਹੁਣ ਸਰਦਾਰ ਦੀ ਫਿਕਰ ਹੋ ਗਈ। ਕਈ ਮੁਖੀ ਸਿੰਘਾਂ ਨੇ ਸਰਦਾਰ ਨੂੰ ਜਾ ਕੇ ਬੇਨਤੀ ਕੀਤੀ ਕਿ ਵਹੀਰ ਨੂੰ ਅੱਗੇ ਤੋਰਨਾ ਹੈ ਤੇ ਤੁਹਾਡੀ ਅਗਵਾਈ ਦੀ ਪੰਥ ਨੂੰ ਬਹੁਤ ਲੋੜ ਹੈ। ਪਰ ਸਰਦਾਰ ਤਾਂ ਅਡੋਲ ਖਲੋਤਾ ਸੀ। ਅਫਗਾਨਾਂ ਨੇ ਗੋਲੀਆਂ ਦੀ ਬੁਸ਼ਾਰ ਸਰਦਾਰ ਵੱਲ ਛੱਡੀ ਤੇ ਪਿੱਛੇ ਜਾਣ ਦੀ ਥਾਂ ਸਰਦਾਰ ਨੇ ਆਪਣਾ ਘੋੜਾ ਅੱਗੇ ਨੂੰ ਦੌੜਾਇਆ। ਉਹਨਾਂ ਦੇ ਨਾਲ ਕੁਝ ਹੋਰ ਸਿੰਘਾਂ ਨੇ ਵੀ ਘੋੜੇ ਅਬਦਾਲੀ ਵੱਲ ਦੌੜਾਏ। ਸਰਦਾਰ ਦਾ ਗੜਵਈ ਗੁਰਮੁਖ ਸਿੰਘ ਵੀ ਸਰਦਾਰ ਨਾਲ ਪਰਛਾਵੇਂ ਵਾਂਗ ਜਾ ਰਿਹਾ ਸੀ ਉਹ ਅਫਗਾਨਾਂ ਦੀਆਂ ਮੂਰਲੀਆਂ ਕਤਾਰਾਂ ਤੋਂ ਕੁਝ ਦੂਰ ਵੀ ਸਨ ਕਿ ਗੋਲੀਆਂ ਦੀ ਇੱਕ ਸ਼ਲਕ ਹੋਰ ਉਹਨਾਂ ਵੱਲ ਆਈ ਤੇ ਸਰਦਾਰ ਸਨੇ ਕਈ ਸਰਦਾਰਾਂ ਦਾ ਸੀਨਾ ਵੰਨ ਗਈ ਅਸਮਾਨੋਂ ਤਾੜ ਕਰਦੀ ਬਿਜਲੀ ਪਾਣੀ ਦੀ ਢਾਪ ਤੇ ਡਿੱਗੀ ਸਰਦਾਰ ਦਾ ਘੋੜਾ ਡਿੱਗਦਾ-ਦਿੱਗਦਾ ਗੁਰਮੁਖ ਸਿੰਘ ਨੇ ਬਚਾਇਆ ਸਿੱਖ ਵਹੀਰ ਨੇ ਹੌਂਕਾ ਲਿਆ ਜਥੇਦਾਰ ਜੀ ਦੇ ਗੋਲੀ ਲੱਗ ਗਈ ਹੈ ਸਰਦਾਰ ਚਰਤ ਸਿੰਘ ਬੋਲਿਆ ਵਾਹਿਗੁਰੂ ਹਜ਼ਾਰਾਂ ਆਵਾਜ਼ਾਂ ਇਕੱਠੀਆਂ ਆਈਆਂ ਸਰਦਾਰ ਜੱਸਾ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਘੋੜੇ ਨੂੰ ਅਗਾਹ ਤੋਰਨ ਲਈ ਅੱਡੀ ਲਾਈ ਪਰ ਘੋੜਾ ਅੱਗੇ ਨਾ ਤੁਰਿਆ ਘੋੜੇ ਤੋਂ ਅੱਗੇ ਤੁਰ ਹੋਣਾ ਹੀ ਨਹੀਂ ਸੀ ਉਹ ਤਾਂ ਖਲੋਤਾ ਪਤਾ ਨਹੀਂ ਕਿਵੇਂ ਸੀ ਅਨਗਿੰਤ ਗੋਲੀਆਂ ਨੇ ਘੋੜੇ ਦੀਆਂ ਲੱਤਾਂ ਵਿੰਨ ਦਿੱਤੀਆਂ ਸਨ ਇੱਕ ਤਾਂ ਸਵੇਰ ਦਾ ਥੱਕਿਆ ਹੋਇਆ ਘੋੜਾ ਤੇ ਉੱਤੋਂ ਜ਼ਖਮੀ ਉਸ ਲਈ ਹੁਣ ਅੱਗੇ ਤੁਰਨਾ ਔਖਾ ਸੀ ਸਰਦਾਰ ਨੇ ਅੱਡੀ ਲਾਈ ਤਾਂ ਘੋੜੇ ਨੇ ਮੁੜ ਕੇ ਸਰਦਾਰ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਵੇਖਿਆ ਜਿਵੇਂ ਕਹਿ ਰਿਹਾ ਹੋਵੇ ਇੰਨੀ ਕੁ ਸੇਵਾ ਪ੍ਰਵਾਨ ਕਰਿਓ ਪੰਥ ਪਾਤਸ਼ਾਹ ਜੀ ਮੁਆਫੀ ਚਾਉਂਦਾ ਹਾਂ ਕਿ ਅੱਗੇ ਵਧਣ ਤੋਂ ਅਸਮਰਥ ਹਾਂ ਖਿਮਾ ਬਖਸ਼ਿਓ ਤੇ ਅਗਲੇਰੀ ਯਾਤਰਾ ਲਈ ਅਸੀਸ ਦਿਓ ਘੋੜਾ ਹਜੇ ਸਰਦਾਰ ਵੱਲ ਦੇਖ ਹੀ ਰਿਹਾ ਸੀ ਕਿ ਸਰਦਾਰ ਦੇ ਗੜਵਈ ਨੇ ਪਿੱਛੋਂ ਘੋੜੇ ਨੂੰ ਇੱਕ ਜ਼ੋਰਦਾਰ ਚਾਬਕ ਮਾਰਿਆ ਸਰਦਾਰ ਨੇ ਬਹੁਤ ਗੁੱਸੇ ਨਾਲ ਗੁਰਮukh ਸਿੰਘ ਵੱਲ ਦੇਖਿਆ ਇਹ ਪ੍ਰਵਾਨ ਹੋ ਚੁੱਕਾ ਹੈ ਸਿੰਘਾ ਕੀ ਤੈਨੂੰ ਇਸ ਦੀ ਹਾਲਤ ਨਹੀਂ ਦਿਸਦੀ ਮੁਕਤੀ ਦੀ ਅਰਦਾਸ ਕਰਨ ਦੀ ਥਾਂ ਤੂੰ ਇਸ ਦੇ ਛਾਂਟੇ ਮਾਰ ਰਿਹਾ ਹੈ ਕੈਸਾ ਸਿਖਿਆ ਤੂੰ ਜੇ ਤੈਨੂੰ ਕੋਈ ਗੁੱਸਾ ਹੈ ਤਾਂ ਮੇਰੇ ਮਾਰ ਲੈ ਸਰਦਾਰ ਦੇ ਇਹ ਬੋਲ ਸੁਣ ਕੇ ਗੁਰਮੁਖ ਸਿੰਘ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਨਾਲੇ ਤੂੰ ਪੰਥ ਵਿੱਚ ਮੇਰਾ ਮਖੌਲ ਬਣਵਾਉਣਾ ਚਾਹੁੰਦਾ ਹੈ ਤੂੰ ਚਾਹੁੰਦਾ ਹੈ ਕਿ ਸਿੰਘ ਮੈਨੂੰ ਇਹ ਬੋਲ ਮਾਰ ਕੇ ਠੱਠਾ ਕਰਨ ਕਿ ਜੱਸਾ ਸਿੰਘ ਤਾਂ ਘੱਲੂਕਾਰੇ ਵਿੱਚੋਂ ਘੋੜੇ ਨੂੰ ਕਟਵਾ ਕੇ ਭੱਜ ਗਿਆ ਸੀ ਜਦ ਪੰਥ ਨੂੰ ਇਸ ਗੱਲ ਦਾ ਪਤਾ ਲੱਗੇਗਾ ਤਾਂ ਮੈਂ ਕੀ ਮੂੰਹ ਲੈ ਕੇ ਉਹਨਾਂ ਅੱਗੇ ਜਾਵਾਂਗਾ ਜਿਹੜਾ ਸੂਰਮਾ ਜੰਗ ਦੇ ਮੈਦਾਨ ਵਿੱਚੋਂ ਘੋੜਾ ਕੁੱਟਵਾ ਕੇ ਪਿਛਾ ਨੂੰ ਦੌੜਾਏ ਉਸਨੂੰ ਗੀਦੀ ਕਿਹਾ ਜਾਂਦਾ ਹੈ ਤੇ ਕਿਹਾ ਜਾਣਾ ਵੀ ਚਾਹੀਦਾ ਹੈ ਕਿ ਤੂੰ ਜਾਣੂ ਨਹੀਂ ਇਸ ਗੱਲ ਤੋਂ ਮਾਫੀ ਚਾਹੁੰਦਾ ਹਾਂ ਜੱਥੇਦਾਰ ਜੀ ਆਪ ਜੀ ਦੀ ਫਿਕਰ ਖਿਮਾ ਮੰਗਦਿਆਂ ਗੁਰਮੁਖ ਸਿੰਘ ਬੋਲਿਆ ਸਾਰੇ ਸਿੰਘ ਮੈਨੂੰ ਪੰਥ ਪਾਤਸ਼ਾਹ ਕਹਿੰਦੇ ਹਨ ਤੇ ਜੇ ਮੈਂ ਜੰਗ ਵਿੱਚੋਂ ਘੋੜੇ ਦੇ ਚਾਬਕ ਮਾਰ ਕੇ ਦੜਾਵਾਂ ਤਾ ਮੇਰੇ ਨਾਂ ਨਾਲ ਕਾਇਰ ਤੇ ਡਰਾਕਲ ਜੁੜ ਜਾਵੇਗਾ ਤੇ ਐਸੇ ਜੀਵਨ ਨਾਲੋਂ ਮਰਨਾ ਚੰਗਾ ਹੈ ਐਸੀ ਪੁੱਲ ਕਦੇ ਨਹੀਂ ਕਰੀਦੀ ਗੁਰਮੁਖ ਸਿੰਘ ਨੇ ਹੱਥ ਜੋੜੇ ਤੇ ਆਪਣੇ ਘੋੜੇ ਤੋਂ ਹੇਠਾਂ ਉਤਰ ਗਿਆ ਉਸਨੇ ਆਪਣਾ ਘੋੜਾ ਸਰਦਾਰ ਨੂੰ ਦੇ ਦਿੱਤਾ ਤੇ ਸਰਦਾਰ ਦੇ ਘੋੜੇ ਦੀ ਅਰਦਾਸ ਕੀਤੀ ਸਰਦਾਰ ਦਾ ਘੋੜਾ ਸਰਦਾਰ ਅੱਗੇ ਸਿਰ ਨਿਵਾਉਂਦਿਆਂ ਜੰਗ ਦੇ ਮੈਦਾਨ ਵਿੱਚ ਇਸ ਤਰ੍ਹਾਂ ਪੈ ਗਿਆ ਜਿਵੇਂ ਕਿਸੇ ਨੂੰ ਲੰਮੀ ਮੁਸ਼ਕਲ ਤੋਂ ਮੰਗਰੋ ਆਰਾਮ ਲਈ ਕੋਈ ਮਖਮਲੀ ਆਸਨ ਮਿਲ ਗਿਆ ਹੋਵੇ ਮੁਗਲਾਂ ਦੀਆਂ ਬੰਦੂਖਾਂ ਨੇ ਇੱਕ ਵਾਰ ਫੇਰ ਅੱਗ ਬਰਾਈ ਤੇ ਦੋ ਹੋਰ ਗੋਲੀਆਂ ਸਰਦਾਰ ਦੇ ਮੋਢਿਆਂ ਵਿੱਚ ਵੱਜੀਆਂ ਹੁਣ ਸਰਦਾਰ ਦੇ ਸਰੀਰ ਤੇ 22 ਫੱਟ ਲੱਗ ਚੁੱਕੇ ਸਨ ਗੁਰਮੁਖ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਇਸ਼ਾਰਾ ਕਰਕੇ ਦੱਸਿਆ ਸਰਦਾਰ ਦੇ ਰੋਸ ਤੇ ਡਰੋਂ ਉਹ ਹੁਣ ਕੁਝ ਬੋਲਿਆ ਨਹੀਂ ਕਿਤੇ ਸਰਦਾਰ ਮੁਰਾ ਨਾ ਕਹੇ ਕਿ ਤੂੰ ਮੇਰੇ ਫੱਟ ਪੰਥ ਨੂੰ ਕਿਉਂ ਦੱਸ ਰਿਆਂ ਹੈ ਸਰਦਾਰ ਦੇ ਨਾਲ ਦੇ ਸਿੰਘਾਂ ਨੇ ਖਬਰ ਪੇਸ਼ਾਂ ਪਹੁੰਚਾਈ ਜਥੇਦਾਰ ਜੀ ਦੇ ਸਰੀਰ ਤੇ ਵੀ 22 ਫੱਟ ਲੱਗ ਗਏ ਹਨ ਜਿਨ੍ਹਾਂ ਵਿੱਚੋਂ ਕਈ ਤਾਂ ਗੋਲੀਆਂ ਦੇ ਹਨ ਸਰਦਾਰ ਚਰਤ ਸਿੰਘ ਜਦ ਨਾਲ ਦੇ ਸਿੰਘਾਂ ਨੂੰ ਇਹ ਦੱਸ ਰਿਹਾ ਸੀ ਤਾਂ ਉਸ ਦੇ ਆਪਣੇ ਸਰੀਰ ਤੇ 19 ਦੇ ਲਗਭਗ ਫਟ ਸਨ ਲਹੂ ਸਰਦਾਰ ਚਰਤ ਸਿੰਘ ਦੇ ਸਰੀਰ ਵਿੱਚੋਂ ਇੰਨਾ ਚੋਰਿਆ ਸੀ ਕਿ ਸਾਰਾ ਬਾਣਾ ਲਾਲ ਹੋ ਚੁੱਕਾ ਸੀ ਪਰ ਸਰਦਾਰ ਅਤੇ ਸਾਰਾ ਪੰਥ ਹੀ ਚਾਹੁੰਦਾ ਸੀ ਕਿ ਸਰਦਾਰ ਜੱਸਾ ਸਿੰਘ ਆਲੂਵਾਲੀਏ ਨੂੰ ਕਿਸੇ ਵੀ ਤਰੀਕੇ ਘੇਰੇ ਵਿੱਚ ਲੈ ਲਿਆ ਜਾਵੇ ਤਾਂ ਕਿ ਉਹਨਾਂ ਨੂੰ ਬਚਾਇਆ ਜਾ ਸਕੇ ਖਾਲਸਾ ਜੀ ਕਲਗੀਧਰ ਮਹਾਰਾਜ ਮਾਤਾ ਸੁੰਦਰੀ ਜੀ ਨਵਾਬ ਕਪੂਰ ਸਿੰਘ ਸਾਹਿਬ ਤੇ ਹੋਰ ਵੀ ਕਿੰਨੇ ਸਿੰਘਾਂ ਦੇ ਬੱਚਨ ਨੇ ਕਿ ਸਰਦਾਰ ਜੱਸਾ ਸਿੰਘ ਸੁਲਤਾਨ ਬਣੇਗਾ ਜੋ ਸਾਨੂੰ ਸਭ ਨੂੰ ਹੁਣ ਸਰਦਾਰ ਨੂੰ ਪਿੱਛੇ ਲੈ ਕੇ ਆਉਣਾ ਚਾਹੀਦਾ ਹੈ ਭਾਵੇਂ ਬੇਨਤਾ ਕਰਨਾ ਪਵੇ ਤੇ ਭਾਵੇਂ ਪੰਜ ਸਿੰਘ ਹੁਕਮ ਨਾਲ ਮੋੜ ਲਿਓਣ ਸਰਦਾਰ ਚੜਤ ਸਿੰਘ ਨੇ ਨਾਲ ਦੇ ਸਿੰਘਾਂ ਨੂੰ ਸਰਦਾਰ ਜੱਸਾ ਸਿੰਘ ਨੂੰ ਪਿੱਛੇ ਮੋੜ ਲਿਆਉਣ ਦੀ ਵਿਉਂਤ ਦੱਸੀ ਸਾਰੇ ਇਸ ਗੱਲ 'ਈ ਸਹਿਮਤ ਸਨ ਕਿ ਕਿਸੇ ਵੀ ਤਰ੍ਹਾਂ ਹੁਣ ਸਰਦਾਰ ਜੱਸਾ ਸਿੰਘ ਨੂੰ ਬਹੁਤੀ ਦੇਰ ਦੁਸ਼ਮਨਾ ਅੱਗੇ ਨਹੀਂ ਖਲੋਣ ਦੇਣਾ ਚਾਹੀਦਾ। ਬੋੜੀ ਕਰਿਓ ਸਤਿਗੁਰੂ ਪੰਥ ਦੀਆਂ ਅਰਦਾਸਾਂ ਦੀ लाज ਰੱਖਿਓ ਗੋਦੀ ਵਿੱਚ ਇੱਕ ਨਿੱਕਾ ਬਾਲ ਲੈ ਕੇ ਬੈਠੀ ਇੱਕ ਮਾਤਾ ਬੋਲੀ ਤਾਕਤ ਬਖਸ਼ੋ ਕਲਗੀਧਰ ਸੁਆਮੀ ਜੀਓ ਮਾਤਾ ਦੇ ਕੋਲ ਹੀ ਪਏ ਇੱਕ ਬਹੁਤ ਜ਼ਖਮੀ ਸਿੰਘ ਨੇ ਉੱਠਣ ਦੀ ਕੋਸ਼ਿਸ਼ ਕਰਦਿਆਂ ਕਿਹਾ ਮਾਤਾ ਉਸ ਮਾਤਾ ਉਸ ਨੂੰ ਉੱਠਣ ਲਈ ਸਹਾਰਾ ਦੇ ਰਹੀ ਸੀ ਤੁਹਾਡਾ ਸਾਰਾ ਸਰੀਰ ਲਹੂ ਲਹਾਨ ਹੈ ਭਾਈ ਈਸ਼ਰ ਸਿੰਘ ਜੀ ਤੁਸੀਂ ਹਜੇ ਵਿਸ਼ਰਾਮ ਕਰੋ ਅਸੀਂ ਜਾ ਰਹੇ ਹਾਂ ਜੱਥੇਦਾਰ ਜੀ ਦੇ ਦਵਾਲੇ ਘੇਰਾ ਕਤਨ ਲਈ जख्मी ਪਏ ਭਾਈ ਈਸ਼ਰ ਸਿੰਘ ਕੋਲੋਂ ਉੱਠਦਾ ਹੋਇਆ ਲਗਭਗ 100 ਕੁ ਸਾਲ ਦਾ ਇੱਕ ਬਜ਼ੁਰਗ ਬਾਪੂ ਬੋਲਿਆ ਜੱਥੇਦਾਰ ਜੀ ਤੋਂ ਸਾਡੇ ਜਹੇ ਲੱਖਾਂ ਕੁਰਬਾਨ ਖਾਲਸਾ ਜੀ ਅਸੀਂ ਇਸ ਦੇ ਦਾ ਕੀ ਆਚਾਰ ਪਾਉਣਾ ਹੈ ਜੇ ਪੰਥ ਦੇ ਕੰਮ ਹੀ ਨਾ ਆ ਸਕੀ ਭਾਈ ਈਸ਼ਰ ਸਿੰਘ ਹਜੇ ਵੀ ਉੱਠਣ ਲਈ ਜੋਰ ਲਾ ਰਹੇ ਸਨ ਦਿੱਲੀ ਤਖਤ ਪਰ ਬਹੇਗੀ ਆਪ ਗੁਰੂ ਕੀ ਫੌਜ ਸ਼ਤਰਚੂ ਲੇਗਾ ਸੀਸ ਪਰ ਬੜੀ ਕਰੇਗੀ ਮੌਜ ਕਹਿੰਦਿਆਂ ਬਾਪੂ ਉੱਠਿਆ ਤੇ ਉਸਦੇ ਨਾਲ ਕੁਝ ਹੋਰ ਬਜ਼ੁਰਗ ਵੀ ਤੁਰ ਪਏ ਜਿਹਦੇ ਹੱਥ ਜੋ ਵੀ ਆਇਆ ਉਸਨੇ ਚੁੱਕ ਲਿਆ ਅਸੀਂ ਆਪਣੇ ਜੱਥੇਦਾਰ ਜੀ ਦਾ ਹੁਣ ਇੱਕ ਤੁਪਕਾ ਵੀ ਹੋਰ ਲਹੂ ਨਹੀਂ ਡੁੱਲਣ ਦੇਣਾ ਫੇਰ ਭਾਵੇਂ ਸਾਡੇ ਸ਼ਰੀਰ ਵਿੱਚ ਤੁਪਕਾ ਵੀ ਨਾ ਰਹੇ ਤੁਰਦੇ ਹੋਏ ਬਾਪੂ ਬੋਲੇ ਕਈ ਬਜ਼ੁਰਗਾਂ ਤੋਂ ਤਾਂ ਤੁਰਿਆ ਵੀ ਨਹੀਂ ਜਾ ਰਿਆ ਸੀ ਉਹਨਾਂ ਨੂੰ ਸਹਾਰਾ ਦੇਣ ਲਈ ਕੁਝ ਬਾਲ ਵੀ ਮਾਵਾ ਤੋਂ ਹੱਥ ਛੁੜਾ ਕੇ ਉਧਰ ਨੂੰ ਭੱਜੇ ਕਿ ਮਾਵਾ ਨੇ ਉਹਨਾਂ ਨੂੰ ਵਰਤੀਆਂ ਗੋਲੀਆਂ ਕੰਨੀਓਂ ਜਾਨ ਤੋਂ ਰੋਕਿਆ ਬਾਬਾ ਭੰਗੂ ਵਜਦ ਵਿੱਚ ਆ ਕੇ ਬੋਲਿਆ ਸਾਨੂੰ ਜਾਪਿਆ ਸੀ ਕਿ ਉਹ ਸਾਡੇ ਤੋਂ ਜਵਾਬ ਮੰਗ ਰਿਹਾ ਹੈ ਪਰ ਸਾਡੇ ਬੋਲਣ ਤੋਂ ਪਹਿਲਾਂ ਹੀ ਉਹ ਬੋਲਿਆ ਨਹੀਂ ਉਹ ਤਾਂ ਸਗੋਂ ਮੂੰਹੋਂ ਧੰਨ ਭਾਗ ਕਿਹਾ ਉਹਨਾਂ ਤਾਂ ਸਗੋਂ ਮੂੰਹੋਂ ਧੰਨ ਭਾਗ ਕਿਹਾ ਬੱਚੇ ਬੁੱਢੇ ਜ਼ਖਮੀ ਸਭ ਸਰਦਾਰ ਦੁਆਲੇ ਕਿ ਰਾ ਕਤਨ ਲਈ ਭੱਜੇ ਸੱਚੇ ਪਾਤਸ਼ਾਹ ਬੋੜੀ ਕਰਿਓ ਗੋਦ ਵਿੱਚ ਬਾਹ ਲਈ ਬੈਠੀ ਮਾਤਾ ਫਿਰ ਬੋਲੀ ਉਸ ਦੇ ਕੋਲ ਪਿਆ ਸਿੰਘ ਹੁਣ ਬੇਹੋਸ਼ ਹੋ ਚੁੱਕਾ ਸੀ ਜਥੇਦਾਰ ਜੀ ਦੇ ਅੰਗ ਸੰਗ ਸਹਾਈ ਹੋਣਾ ਸਤਗੁਰੂ ਮਾਤਾ ਬੋਲੀ ਤੇ ਉਸ ਦੀ ਗੋਦੀ ਵਿੱਚ ਪਿਆ ਬਾਲ ਜਿਸ ਦੀ ਉਮਰ ਮਸਾਂ ਦੋ ਵਰਿਆਂ ਦੀ ਹੋਵੇਗੀ ਮਾਂ ਦੀ ਗੋਦ ਵਿੱਚੋਂ ਉਤਰਿਆ ਉਤਰਨ ਲੱਗਿਆ ਧਰਤੀ ਤੇ ਮੱਥੇ ਭਾਰ ਡਿੱਗਿਆ ਕਿ ਉਹ ਡਿੱਗ ਕੇ ਰੋਇਆ ਬਾਬਾ ਭੰਗੂ ਫੇਰ ਬੋਲਿਆ ਪ੍ਰੈਤ ਕੀ ਅਸੀਂ ਚੁੱਪ ਰਹੇ ਨਹੀਂ ਇਹ ਤਾਂ ਉਸ ਦਾ ਮਾਤਾ ਧਰਤ ਨੂੰ ਆਪਣੀ ਸਵਰਤ ਨਾਲ ਟੇਕਿਆ ਪਹਿਲਾ ਮੱਥਾ ਸੀ ਬਾਬਾ ਬੋਲਿਆ ਬਾਲ ਧਰਤੀ ਤੂੰ ਉੱਠਿਆ ਉਸ ਦੀ ਮਾਂ ਹੈਰਾਨੀ ਨਾਲ ਉਸ ਨੂੰ ਤੱਕ ਰਹੀ ਸੀ ਉਸ ਨੇ ਧਰਤੀ ਤੇ ਆਪਣੇ ਪਹਿਲੇ ਕਦਮ ਲਏ ਉਹ ਤੁਰਿਆ ਉਹ ਭੱਜਿਆ ਇਹ ਉਸ ਦਾ ਧਰਤੀ ਤੇ ਇਸ ਜਨਮ ਦਾ ਪਹਿਲਾ ਤੁਰਨਾ ਸੀ ਉਸ ਦਾ ਪਹਿਲਾ ਤੁਰਨਾ ਹੀ ਭੱਜਣਾ ਸੀ ਉਹ ਤੁਰਿਆ ਹੈ ਹੀ ਨਹੀਂ ਉਹ ਤਾਂ ਸਿੱਧਾ ਭੱਜਿਆ ਲੂ ਘਾਰੇ ਦੇ ਵਿਖੜੇ ਸਮੇਂ ਵਹੀਰ ਵਿੱਚ ਜਦ ਸਭ ਨੂੰ ਅਫਦਾਲੀ ਤੋਂ ਦੂਰ ਨਿਕਲ ਜਾਣ ਦੀ ਚਾਹ ਸੀ ਇਸ ਬਾਲ ਨੇ ਆਪਣੀ ਜ਼ਿੰਦਗੀ ਦੇ ਪਹਿਲੇ ਕਦਮ ਅਫਦਾਲੀ ਵੱਲ ਨੂੰ ਚੁੱਕੇ ਦਸ ਕੋ ਕਰਮਾ ਅੱਗੇ ਜਾ ਕੇ ਬਾਲ ਨੇ ਇੱਕ ਪੱਥਰ ਧਰਤੀ ਤੋਂ ਚੁੱਕਿਆ ਤੇ ਅਫਗਾਨ ਲਸ਼ਕਰ ਵੱਲ ਚਲਾਇਆ ਅਸਮਾਨ ਵਿੱਚ ਮੁਰ ਬਿਜਲੀ ਕੜਕੀ ਤੇ ਨਸ਼ੋਰੇ ਸ਼ਹਿਰ ਨੂੰ ਬਾਲ ਦੇ ਪਹਿਲੇ ਕਦਮਾਂ ਦਾ ਸੁਨੇਹਾ ਦੇ ਆਈ ਨਸ਼ੋਰੇ ਸ਼ਹਿਰ ਨੂੰ ਕਿੱਧਰ ਕੋਪਰ ਹੀੜ ਗਹਿਲਾਂ ਗੁਰਮਾ ਕੁਤਬਾ ਤੇ ਕਿੱਧਰ ਨਸ਼ਹਿਰਾ ਗੱਲ ਸਾਡੇ ਸਮਝ ਨਾ ਆਈ ਤੇ ਅਸੀਂ ਹੈਰਾਨ ਹੁੰਦਿਆਂ ਬੋਲੇ ਹਾਂ ਨੁਸ਼ਹਿਰਾ ਕਿਉਂਕਿ ਇਹੀ ਬਾਲ ਵੱਡਾ ਹੋ ਕੇ ਅਕਾਲੀ ਬਾਬਾ ਫੂਲਾ ਸਿੰਘ ਕਰਕੇ ਜਾਣਿਆ ਗਿਆ ਬਾਬਾ ਮੂੰਹ ਤੇ ਮੁਸਕਰਾਹਟ ਲਿਆਇਆ ਸਿਰ ਥੋੜਾ ਉਤਾਹ ਚੁੱਕਿਆ ਤੇ ਬੋਲਿਆ ਬਾਬੇ ਦੇ ਇਹ ਬੋਲ ਸੁਣ ਕੇ ਹਵਾ ਦਾ ਇੱਕ ਠੰਡਾ ਬੁੱਲਾ ਆਇਆ ਤੇ ਸਾਡੇ ਸਾਹਮਣੇ ਖਲੋਤੇ ਮਹਾਕਾਲ ਨਿਹੰਗ ਸਿੰਘ ਦੇ ਦੁਮਾਲੇ ਦਾ ਫਰਲਾ ਹਵਾ ਵਿੱਚ ਝੂਲਣ ਲੱਗਾ ਇਧਰ ਸਰਦਾਰ ਚਰਤ ਸਿੰਘ ਤੋਂ ਪੰਥ ਪਾਤਸ਼ਾ ਸਰਦਾਰ ਜੱਜਾ ਸਿੰਘ ਦੇ ਜਖਮ ਬਾਰੇ ਸੁਣ ਕੇ ਸਭ ਮਿਸਲਾਂ ਦੇ ਮੁਖੀ ਸਿੰਘ ਇਕੱਤਰ ਹੋ ਗਏ ਸਭ ਰੋਸ ਅਤੇ ਜੋਸ਼ ਵਿੱਚ ਸਨ ਪੰਗੀ ਕਨਈਏ ਤੇ ਰਾਮ ਗੜੀਏ ਸਰਦਾਰ ਸੱਜੇ ਪੱਸੇ ਆਖ ਲੋ ਗਏ ਨਿਸ਼ਾਨਾ ਵਾਲੀ ਮਿਸਲ ਨਕਈ ਤੇ ਡੱਲੇ ਵਾਲੀਏ ਦੂਜੇ ਪਾਸਿਓਂ ਅੱਗੇ ਵਧੇ ਮਿਸਲ ਕਰੋੜ ਸਿੰਘੀਏ ਦੇ ਸੂਰਮੇ ਸਿੰਘਾਂ ਤੇ ਬਾਬਾ ਸ਼ਾਮ ਸਿੰਘ ਜੀ ਦੇ ਸਾਥੀ ਸਾਰੇ ਨਿਹੰਗ ਸਿੰਘਾਂ ਨੇ ਰੋ ਵਿੱਚ ਆ ਕੇ ਅਫਦਾਲੀ ਲਸ਼ਕਰ ਵੱਲ ਚਾਲੇ ਪਾ ਦਿੱਤੇ ਗੁਰੂ ਵੰਸ ਵਿੱਚੋਂ ਬੇਦੀ ਤੇ ਹਨ ਭੱਲੇ ਸੁੱਢੀ ਸਿੰਘਾਂ ਵਿੱਚੋਂ ਵੀ ਜੋ-ਜੋ ਸ਼ਸਤਰਧਾਰੀ ਯੋਧੇ ਸਨ ਮੂਰੇ ਆਏ ਸਰਦਾਰ ਚੜਤ ਸਿੰਘ ਦੇ ਸਾਥੀ ਸ਼ੁਕਰ ਚੱਕੀਏ ਤੇ ਜੱਥੇਦਾਰ ਸਰਦਾਰ ਜੱਸਾ ਸਿੰਘ ਆਲੂਵਾਲੀਆ ਦੀ ਮਿਸਲ ਦੇ ਉਹ ਸਿੰਘ ਜੋ ਉਹਨਾਂ ਵਹੀਰ ਨੂੰ ਪਾਣੀ ਪਿਉਣ ਤੇ ਰਾਖੀ ਲਈ ਮੰਗਰ ਛੱਡ ਦਿੱਤੇ ਸਨ ਉਹ ਵੀ ਕਿਰਪਾਨਾਂ ਧੂ ਲਈਆਂ ਉਹਨਾਂ ਵੀ ਕਿਰਪਾਨਾਂ ਧੂ ਲਈਆਂ ਤੁਸੀਂ ਕੁਝ ਸਿੰਘ ਵਹੀਰ ਕੋਲ ਹੀ ਟਿਕ ਜਾਓ ਭਾਈ ਸਿੰਘੋ ਅਸੀਂ ਮੋੜ ਕੇ ਲਿਆਉਂਦੇ ਹਾਂ ਸਰਦਾਰ ਜੱਸਾ ਸਿੰਘ ਨੂੰ ਬਾਬਾ ਸ਼ਾਮ ਸਿੰਘ ਨਾਰਲੀ ਨੇ ਆਲੂ ਵਾਲੀਆ ਮਿਸਲ ਦੇ ਸਿੰਘਾਂ ਨੂੰ ਉੱਥੇ ਹੀ ਰੁਕ ਜਾਣ ਲਈ ਕਿਹਾ ਦਮਦਮੇ ਤੇ ਅੰਮ੍ਰਿਤਸਰ ਸਾਹਿਬ ਤੋਂ ਆਏ ਸਿੰਘ ਵੀ ਆਨੰਦਪੁਰੀ ਜਥੇ ਨਾਲ ਰਲ ਕੇ ਜਦ ਮੂਹਰੇ ਆਉਣ ਲੱਗੇ ਤਾਂ ਉਹਨਾਂ ਦੇਖਿਆ ਕਿ ਅਫਗਾਨਾਂ ਦੀ ਇੱਕ ਵੱਡੀ ਟੁਕੜੀ ਦੂਜੇ ਪਾਸਿਓਂ ਵਹੀਰਵਲ ਵੱਧ ਰਹੀ ਸੀ ਦਮਦਮੇ ਤੇ ਅੰਮ੍ਰਿਤਸਰ ਸਾਹਿਬ ਵਾਲੇ ਜਥਿਆਂ ਕੋਲ ਸ੍ਰੀ ਗੁਰੂ ਮਹਾਰਾਜ ਦੇ ਦੋਸ ਰੂਪੀ ਸਨ ਜੋ ਉਹਨਾਂ ਗੱਡਿਆਂ ਉੱਤੇ ਪ੍ਰਕਾਸ਼ ਕੀਤੇ ਹੋਏ ਸਨ ਇੱਕ ਦਮਦਮੇ ਵਾਲੀ ਬੀੜ ਤੇ ਦੂਜੀ ਅੰਮ੍ਰਿਤਸਰ ਸਾਹਿਬ ਵਾਲੀ ਅਫਗਾਨਾਂ ਦੇ 12-12 ਹਜ਼ਾਰ ਦੇ ਦੋ ਵੱਡੇ ਜਥੇ ਵਹੀਰ ਦੇ ਮਹਾਰਾਜ ਦੇ ਸਰੂਪਾਂ ਵਾਲੇ ਪਾਸੇ ਵੱਲ ਹੀ ਵਧੇ ਆ ਰਹੇ ਸਨ ਜੇ ਤੁਸੀਂ ਸਰਦਾਰ ਜੱਸਾ ਸਿੰਘ ਵੱਲ ਚਲੇ ਗਏ ਤਾਂ ਮਹਾਰਾਜ ਦੇ ਸਰੂਪਾਂ ਦੀ ਸੰਭਾਲ ਲਈ ਇੱਥੇ ਕੋਈ ਨਹੀਂ ਹੈ ਇੱਕ ਬਜ਼ੁਰਗ ਸਿੰਘ ਨੇ ਦਮਦਮੇ ਤੇ ਅੰਮ੍ਰਿਤਸਰ ਸਾਹਿਬ ਵਾਲੇ ਜਥੇ ਨੂੰ ਕਿਹਾ ਸੋ ਸਿੰਘ ਹੁਣ ਇੱਥੇ ਮੋਰਚਾ ਮੱਲ ਕੇ ਖਲੋ ਗਏ ਪੰਥ ਦੇ ਲੜਾਕੂ ਸਿੰਘ ਸਾਰੇ ਸਰਦਾਰ ਜੱਸਾ ਸਿੰਘ ਵੱਲ ਚਲੇ ਗਏ ਸਨ ਤੇ ਇਥੇ ਅਫਗਾਨਾਂ ਦਾ ਮੁਕਾਬਲਾ ਕਰਨ ਲਈ ਮਿਸਲਾਂ ਵਾਲੇ ਜੰਗਜੂ ਸਿੰਘਾਂ ਵਿੱਚੋਂ ਕੋਈ ਵੀ ਮੌਜੂਦ ਨਹੀਂ ਸੀ। ਦਮਦਮੇ ਤੇ ਅੰਮ੍ਰਿਤਸਰ ਦਮਦਮੇ ਤੇ ਅੰਮ੍ਰਿਤਸਰ ਵਾਲੇ ਜਥੇ ਵਿੱਚ ਜ਼ਿਆਦਾ ਗਿਣਤੀ ਗੁਰਮਤਿ ਵਿਦਿਆਰਥੀਆਂ ਦੀ ਹੀ ਸੀ ਜਿਨ੍ਹਾਂ ਦਾ ਹਜੇ ਸ਼ਸਤਰ ਵਿਦਿਆ ਦਾ ਬਹੁਤਾ ਅਭਿਆਸ ਨਹੀਂ ਸੀ। ਫਿਰ ਕੀ ਹੋਇਆ ਜੇ ਲੜਨਾ ਨਹੀਂ ਆਉਂਦਾ ਮਰਨਾ ਤਾਂ ਆਉਂਦਾ। ਕਿਸੇ ਨੇ ਜਦ ਦਮਦਮੇ ਦੇ ਇੱਕ ਵਿਦਿਆਰਥੀ ਨੂੰ ਕਿਹਾ ਤੁਸੀਂ ਪਠਾਨਾਂ ਨੂੰ ਕਿੰਜ ਰੋਕ ਲਓਗੇ ਤੁਹਾਨੂੰ ਤਾਂ ਲੜਨਾ ਨਹੀਂ ਆਉਂਦਾ ਤਾਂ ਉਹ ਬੋਲਿਆ ਉਸ ਦੇ ਡੌਲਿਆਂ ਵਿੱਚ ਮਹਾਰਾਜ ਦੀ ਹੱਡਾਂ ਦੀ ਤਾਕਤ ਸੀ ਜਦੋਂ ਗੜੀ ਵਿੱਚੋਂ ਨਿਕਲਿਆ ਤਾਂ ਜਿਉਂਦੇ ਵੈਰੀ ਤਾਂ ਕੀ ਮੁਰਦੇ ਵੀ ਕਰ ਲਾਉਣ ਲੱਗੇ ਕਿ ਸ਼ੁਕਰ ਹੈ ਸਾਨੂੰ ਅਜੀਤ ਸਿੰਘ ਦੇ ਸਾਹਮਣੇ ਨਹੀਂ ਖੜਨਾ ਪਿਆ ਉਸ ਦੇ ਸਾਹਮਣੇ ਖੜ ਵੀ ਕੌਣ ਸਕਦਾ ਹੈ ਸਾਹਿਬ ਦੀ ਜਨਮ ਭੂਮੀ ਪਾਵਟਾ ਸਾਹਿਬ ਤੋਂ ਜਮਨਾ ਦੀਆਂ ਛੱਲਾਂ ਉੱਚੀਆਂ ਹੋ ਹੋ ਕੇ ਚਮਕੌਰ ਵੱਲ ਤੱਕਣ ਲੱਗੀਆਂ ਲਾਹੌਰ ਨੇ ਦਿੱਲੀ ਨੂੰ ਸੁਨੇਹਾ ਭੇਜਿਆ ਕਿ ਕਮਰ ਕੱਸੇ ਕਰ ਲਵੇ ਖਾਲਸਾ ਜਵਾਨ ਹੋ ਗਿਆ ਹੈ ਰਾਜੇ 인ਦਰ ਨੇ ਪੀਮ ਨੂੰ ਕਿਹਾ ਕਿ ਬਹਾਦਰੀ ਦੇਖਣੀ ਹੈ ਤਾਂ ਜਰਾ ਚਮਕੌਰ ਵੱਲ ਤੱਕੇ ਸਭ ਦੇਵਤਿਆਂ ਸੂਰਮਿਆਂ ਯੋਧਿਆਂ ਨੇ ਬਾਬਾ ਜੀਤ ਸਿੰਘ ਨੂੰ ਨਮਸਕਾਰ ਕੀਤੀ ਮੁਗਲਾਂ ਦਾ ਇੱਕ ਪੂਰਾ ਵੱਡਾ ਦਲ ਯੋਧੇ ਉੱਤੇ ਟੁੱਟ ਕੇ ਪੈ ਗਿਆ ਪਲਾਂ ਵਿੱਚ ਹੀ ਘੇਰੇ ਵਿੱਚੋਂ ਪਠਾਨਾਂ ਦੇ ਕਿਧਰੇ ਸਿਰ ਤੇ ਕਿਧਰੇ ਧੜ ਉੜਦੇ ਦਿਸੇ ਜਿੱਥੇ ਸਾਹਿਬ ਅਜੀਤ ਸਿੰਘ ਦਾ ਪਰਛਾਵਾਂ ਵੀ ਪੈ ਜਾਂਦਾ ਮੁਗਲਾਂ ਦੀਆਂ ਲਾਚਾਂ ਦੇ ਢੇਰ ਲੱਗ ਜਾਂਦੇ ਕੀ ਇਹ ਸਕੂਲ ਕੋਈ ਤਲਵਾਰ ਹੈ ਜਾਂ ਕੈਰ ਹੈ ਮੁਗਲ ਬੋਲੇ ਜਾਬਦਾ ਅਸਮਾਨ ਨੂੰ ਡਿੱਗਦੀ ਬਿਜਲੀ ਦੀ ਤਾਰ ਫੜ ਕੇ ਸੂਰਮੇ ਨੇ ਮਿਆਣ ਵਿੱਚ ਪਾ ਲਈ ਸੀ ਤੇ ਚਮਕੌਰ ਲਈ ਸੰਭਾਲ ਕੇ ਰੱਖੀ ਸੀ ਇੱਕ ਹੋਰ ਬੋਲਿਆ ਕੀ ਇਹ ਘੋੜਾ ਹੀ ਹੈ ਜਾਂ ਤੂਫਾਨ ਹੈ ਸਾਹਿਬ ਦੇ ਘੋੜੇ ਦੀ ਤੇਜ਼ੀ ਦੁਸ਼ਮਨਾ ਨੂੰ ਚੱਕਰਾਂ ਵਿੱਚ ਪਾ ਰਹੀ ਸੀ ਉਸ ਦੀਆਂ ਟਾਪਾਂ ਦੀ ਆਵਾਜ਼ ਵੀ ਕੋਈ ਨਹੀਂ ਸੀ ਤੇ ਉਹ ਹਰ ਪਾਸੇ ਹਨੇਰੀ ਵਾਂਗ ਤੌੜਿਆ ਫਿਰ ਰਿਹਾ ਸੀ ਸਾਹਿਬਜੀਤ ਸਿੰਘ ਨੇ ਜੰਗੇ ਮੈਦਾਨ ਵਿੱਚ ਭਾਜੜ ਮਚਾ ਦਿੱਤੀ ਸੀ ਮੁਗਲਾਂ ਦੀ ਫੌਜ ਨੂੰ ਭੱਜਣ ਨੂੰ ਰਾਹ ਤੇ ਲੁਕਣ ਨੂੰ ਠਾਹਰ ਨਾ ਮਿਲੇ 10 ਲੱਖ ਦਾ ਦਲ ਸਾਹਿਬ ਅੱਗੇ ਕੀੜੀਆਂ ਦਾ ਭੌਣ ਜਾ ਰਿਹਾ ਸੀ ਵੱਡੇ ਵੱਡੇ ਖੱਬੀ ਖਾਨ ਕਹੋਂਦੇ ਮੁਗਲਾਂ ਨੂੰ ਧਰਤੀ ਵੇਲ ਨਹੀਂ ਦੇ ਰਹੀ ਸੀ ਤੇ ਫਿਰ ਕਿਸੇ ਡਰ ਵਿੱਚ ਕੰਬੇ ਹੋਏ ਗੀਦੀ ਪਠਾਨ ਨੇ ਪਿੱਛੋਂ ਇੱਕ ਬਰਸ਼ੀ ਸਾਹਿਬ ਦੇ ਪਿੱਠ ਵਿੱਚ ਮਾਰੀ ਸਾਹਿਬ ਦਾ ਧਿਆਨ ਪਿੱਛੇ ਗਿਆ ਤਾਂ ਗੋ تیرਾਂ ਦੀ ਇੱਕ ਬੁਸ਼ਾਰ ਨੇ ਸੀਨਾ ਵਿੰਨ ਦਿੱਤਾ ਸਾਹਿਬ ਨੂੰ ਚਮਕੌਰ ਦੇ ਮੈਦਾਨ ਵਿੱਚ ਸ਼ਹੀਦ ਹੋਇਆ ਦੇਖ ਸੱਚੇ ਪਾਤਸ਼ਾਹ ਨੇ ਮੁੱਖੋਂ ਸ਼ਾਬਾਸ਼ ਉਚਾਰਿਆ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਜੀ ਨੇ ਇੱਕਦਮ ਮੁੜ ਕੇ ਚਮਕੌਰ ਵੱਲ ਦੇਖਿਆ ਸਾਹਿਬ ਨੇ ਜਾਂਦੀ ਵਾਰ ਦੀ ਫਤਿਹ ਬੁਲਾਈ ਤੇ ਦੋਹਾਂ ਮਾਈਆਂ ਨੇ ਹੱਥ ਜੋੜ ਜਵਾਬ ਦਿੱਤਾ ਹੁਣ ਸਾਹਿਬ ਜੁਜਾਰ ਸਿੰਘ ਜੇ ਕੋਈ ਦੁਨਿਆਵੀ ਬਾਲ ਹੁੰਦਾ ਤਾਂ ਸ਼ਾਇਦ ਇਸ ਸਮੇਂ ਕੁਝ ਹੋਰ ਬੋਲਦਾ ਪਰ ਉਹ ਦੁਨਿਆਵੀ ਕੱਦ ਸੀ ਉਹ ਬੋਲਿਆ ਤੀਰਾਂ ਤਲਵਾਰਾਂ ਨੇਜਿਆਂ ਨਾਲ ਖੇਡਣ ਨੂੰ ਮੇਰਾ ਵੀ ਚੇਤ ਹੈ ਗੁਰੂ ਪਿਤਾ ਆਗਿਆ ਬਖਸ਼ੋ ਜੁੰਝਨ ਦੀ ਮਿੱਤ ਹੁਣ ਸਾਹਿਬ ਜੁਝਾਰ ਸਿੰਘ ਦੀ ਸੀ ਸਾਹਿਬ ਦੀ ਬੇਨਤੀ ਤੇ ਮਹਾਰਾਜ ਨੇ ਸਾਹਿਬ ਜੁਝਾਰ ਸਿੰਘ ਦੇ ਮੁਖ ਨੂੰ ਚੁੰਮਿਆ ਇਹ ਮਹਾਰਾਜ ਦੀ ਹਾਮੀ ਹੀ ਸੀ ਸਤਗੁਰੂ ਬੋਲੇ ਮੈਂ ਜਦ ਪਿਤਾ ਜੀ ਮਹਾਰਾਜ ਨੂੰ ਕਿਹਾ ਸੀ ਕਿ ਧਰਮ ਤੋਂ ਜਾਨ ਦੇਣ ਲਈ ਆਪਜੀ ਤੋਂ ਵੱਡਾ ਬਲੀਦਾਨੀ ਕੌਣ ਹੋਏਗਾ ਤਾਂ ਇਹ ਕਿਵੇਂ ਹੋ ਸਕਦਾ ਹੈ ਕਿ ਤੁਹਾਨੂੰ ਜੰਗੇ ਮੈਦਾਨ ਵਿੱਚ ਜਾਨ ਤੋਂ ਰੋਕਾਂ ਕੋਈ ਕਹਿ ਸਕਦਾ ਹੈ ਕਿ ਇਹ ਜੰਗ ਸਾਹਿਬ ਜੁਝਾਰ ਸਿੰਘ ਦੀ ਉਮਰ ਤੋਂ ਬਹੁਤ ਵੱਡੀ ਸੀ ਪਰ ਸਾਹਿਬ ਨੂੰ 나ਗ ਫੜਨ ਦੇ ਮੰਤਰ ਆਉਂਦੇ ਸਨ ਤੂਹੇ ਫੜਨ ਦੇ ਆਉਂਦੇ ਹੀ ਨਹੀਂ ਸਨ ਕਦੇ ਸ਼ੇਰ ਵੀ ਕਿਸੇ ਦੇ ਰੁਕਿਆ ਰੁਕਿਆ ਹੈ ਕਦੇ ਬਾਜ਼ ਨੇ ਵੀ ਕਿਸੇ ਦੇ ਕਿਹਾ ਆਪਣੀ ਰਫਤਾਰ ਘਟ ਕੀਤੀ ਹੈ ਸਾਹਿਬ ਨੂੰ ਕਿਸੇ ਸਿੰਘ ਨੇ ਪਿਆਰ ਵਿੱਚ ਕਿਹਾ ਵੀ ਸੀ ਤੁਹਾਨੂੰ ਤਾਂ ਲੜਨਾ ਨਹੀਂ ਆਉਂਦਾ ਤਾਂ ਉਹ ਬੋਲੇ ਸਨ ਕੀ ਹੋਇਆ ਜੇ ਲੜਨਾ ਨਹੀਂ ਆਉਂਦਾ ਮਰਨਾ ਤਾਂ ਆਉਂਦਾ ਹੈ ਇਹ ਕਹਿੰਦਿਆਂ ਦਮਦਮੇ ਤੇ ਅੰਮ੍ਰਿਤਸਰ ਵਾਲੇ ਵਿਦਿਆਰਥੀਆਂ ਨੇ ਮਹਾਰਾਜ ਦੇ ਸਰੂਪਾਂ ਦੁਆਲੇ ਘੇਰਾ ਬਣਾ ਲਿਆ ਅੰਮ੍ਰਿਤਸਰ ਵਾਲੇ ਜੱਥੇ ਵਿੱਚੋਂ ਮਝੈਲ ਸਿੰਘਾ ਨੇ ਆਪਣੀ ਕਮਾਨ ਮੋਢਿਆਂ ਤੋਂ ਲਾਹੇ ਤੇ ਤੀਰਾਂ ਦੇ ਮੂਹ ਅਫਗਾਨਾਂ ਵੱਲ ਸਿੱਧੇ ਕਰ ਦਿੱਤੇ। ਉਹਨਾਂ ਪਹਿਲੇ ਤੀਰ ਛੱਡੇ ਤਾਂ ਕਈ ਅਫਗਾਨਾਂ ਦੇ ਸੀਨੇ ਵਿੰਨੇ ਗਏ। ਪਠਾਣ ਰੁਕ ਗਏ ਤੇ ਥੋੜਾ ਪਿੱਛੇ ਹੋ ਗਏ। ਸਿੰਘਾਂ ਤੀਰ ਕਮਾਨਾਂ ਵਿੱਚ ਚੜਾਏ ਹੋਏ ਸਨ ਪਰ ਹੁਣ ਅਫਗਾਨ ਮਾਰ ਤੋਂ ਪਰੇ ਸਨ। ਸਿੰਘ ਅੰਗੇ ਵਧੇ ਤਾਂ ਨਾਲ ਦੇ ਸਿਆਣੇ ਸਿੰਘਾਂ ਨੇ ਰੋਕਿਆ। ਇੱਥੇ ਖਲੋ ਕੇ ਹੀ ਲੜੋ ਸਿੰਘੋ, ਜ਼ਿਆਦਾ ਅੰਗੇ ਨਾ ਜਾਓ। ਅਫਗਾਨ ਲਸ਼ਕਰ ਦਾ ਪਿਛਲਾ ਹਿੱਸਾ ਸੱਜੇ ਪਾਸਿਓਂ ਅੰਗੇ ਵਧਿਆ। ਸਿੰਘਾਂ ਨੇ ਤੀਰ ਉਧਰ ਨੂੰ ਛੱਡੇ ਭਾਵੇਂ ਸੱਜੇ ਪਾਸਿਓਂ ਵਧ ਦੇ ਪਠਾਨਾਂ ਦਾ ਵੀ ਸਿੰਘਾਂ ਨੇ ਨੁਕਸਾਨ ਕਰ ਦਿੱਤਾ ਸੀ ਪਰ ਇਹਨੇ ਨੂੰ ਸਾਹਮਣੇ ਤੇ ਖੱਬੇ ਪਾਸਿਆਂ ਵਾਲੇ ਅਫਗਾਨਾਂ ਨੂੰ ਭੱਜ ਕੇ ਅੱਗੇ ਵਧਣ ਦਾ ਮੌਕਾ ਮਿਲ ਗਿਆ ਸਿੰਘਾਂ ਕੋਲ ਤੀਰ ਮੁੱਕਦੇ ਜਾ ਰਹੇ ਸਨ ਦਮਦਮੇ ਵਾਲੇ ਸਿੰਘ ਮੈਦਾਨ ਵਿੱਚੋਂ ਤੀਰ ਇਕੱਤਰ ਕਰਕੇ ਮਜੈਲਾਂ ਤੱਕ ਪਹੁੰਚਾ ਰਹੇ ਸਨ ਕਈ ਮੁਗਲਾਂ ਦੀਆਂ ਲਾਛਾਂ ਵਿੱਚੋਂ ਵੀ ਉਹਨਾਂ ਤੀਰ ਖਿੱਚ-ਖਿੱਚ ਕੱਢੇ ਪਰ ਤਾਂ ਤੀਕ ਅਫਗਾਨ ਬਹੁਤ ਨਜ਼ਦੀਕ ਆ ਗਏ ਹੁਣ ਦਮਦਮੇ ਵਾਲਿਆਂ ਨੇ ਮੈਦਾਨ ਵਿੱਚੋਂ ਟੀਮਾਂ ਚੱਕ ਕੇ ਅਬਦਾਲੀ ਲਸ਼ਕਰ ਉੱਤੇ ਵਰਾ ਦਿੱਤੀਆਂ पर ਸੰਜੋਹਾ ਪੈਣੀ ਆਉਂਦੇ ਅਫਗਾਨਾਂ ਦਾ ਟੀਮਾ ਕੀ ਵਿਗਾੜ ਲੈਂਦੀਆਂ ਜਿੰਨਾ ਸਿੰਘਾਂ ਕੋਲ ਕਿਰਪਾਨਾਂ ਸਾਨੂੰ ਕੁਰਬਾਨ ਕਿਰਪਾਨਾਂ ਤੇ ਬਾਕੀ ਛੋਟੇ ਆਦ ਲੈ ਕੇ ਜੰਗ ਲਈ ਅੱਗੇ ਵਧੇ ਚਾਰ ਕੂਕੜੀਆਂ ਕਮਸਾਨ ਦਾ ਜੰਗ ਹੋਇਆ ਦਮਦਮੇ ਵਾਲੇ ਵਿਦਿਆਰਥੀਆਂ ਕੋਲ ਕੋਈ ਸ਼ਸਤਰ ਨਹੀਂ ਸਨ ਸੋ ਬਹੁਤਾ ਚਿਰ ਨਹੀਂ ਟਿਕ ਸਕਦੇ ਸਨ ਪਰ ਫਿਰ ਵੀ ਉਹਨਾਂ ਜੰਗ ਨੂੰ ਪਿੱਠ ਨਹੀਂ ਦਿਖਾਈ ਸਭ ਵਿਦਿਆਰਥੀ ਸ਼ਹੀਦ ਹੋਣ ਲੱਗੇ ਅੰਮ੍ਰਿਤਸਰ ਸਾਹਿਬ ਵਾਲੇ ਮਜੈਲਾ ਨੇ ਬਹੁਤ ਬਹਾਦਰੀ ਨਾਲ ਮੁਕਾਬਲਾ ਕੀਤਾ ਉਹਨਾਂ ਸਭਨਾਂ ਵਿਦਿਆਰਥੀਆਂ ਨੇ ਇਹ ਜੰਗ ਧਰਮਯੁੱਧ ਜਾਣ ਕੇ ਲੜਿਆ ਤੇ ਸ਼ਹਾਦਤਾਂ ਪਾਈਆਂ। ਆਪਣੇ ਜਿਉਂਦੇ ਜੀ ਉਹਨਾਂ ਇੱਕ ਵੀ ਪਠਾਨ ਮਹਾਰਾਜ ਦੇ ਸਰੂਪਾਂ ਕੋਲ ਟੁੱਕਰ ਨਹੀਂ ਦਿੱਤਾ ਤੇ ਅੰਤ ਆਪਣੀਆਂ ਜਾਨਾਂ ਦੀ ਕੁਰਬਾਨੀ ਦੇ ਦਿੱਤੀ। ਧੰਨਵਾਦ।